ਤੁਸੀਂ ਤੁਸੀਂ ਵੇਖੋ ਸ਼ਰਮ ਦੀ ਗੱਲ ਹੈ ਮਤਲਬ ਇਹ ਹੈਰਾਨੀ ਨਹੀਂ ਇਹ ਸ਼ਰਮ ਦੀ ਗੱਲ ਹੈ ਮੈਂ ਫੇਰ ਉਸ ਗੱਲ ਤੇ ਆਉਣਾ ਕਿ ਸਰ ਸੁਖਬੀਰ ਸਿੰਘ ਬਾਦਲ ਡਿਪਟੀ ਚੀਫ ਮਨਿਸਟਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਲਾਈਵ ਟੈਲੀਵਿਜ਼ਨ ਤੇ ਉਹਨਾਂ ਤੇ ਕਾਤਲਾਨਾ ਹਮਲਾ ਹੁੰਦਾ ਪੁਆਇੰਟ ਬਲੈਂਕ ਰੇਂਜ ਤੇ ਆ ਕੇ ਇੱਕ ਬੰਦਾ 9 ਐਮ ਐਮ ਦੇ ਪਿਸਤਲ ਨਾਲ ਇੱਕ ਨੋਨ ਟੈਰਰਿਸਟ ਕ੍ਰਿਮੀਨਲ ਆਈਐਸਆਈ 에ਜੈਂਟ ਗੋਲੀ ਚਲਾਉਂਦਾ ਤੇ ਉਹ ਐਫ ਆਈ ਆਰ ਨੂੰ ਕਿਵੇਂ ਪੁਲਿਸ ਡਾਕਟਰ ਕਰ ਸਕਦੀ ਹੈ ਉਸ ਐਫ ਆਈ ਆਰ ਨੂੰ ਕਿਵੇਂ ਕਮਜ਼ੋਰ ਕਰ ਸਕਦੀ ਹੈ ਜੇ ਉਹ ਇਹੋ ਜਿਹੇ ਇਨਸਾਨ ਤੇ ਹੋਏ ਅਟੈਕ ਵਿੱਚ ਇਹੋ ਜੀ ਪੁਲਿਸ ਦੀ ਕਾਰਗੁਜ਼ਾਰੀ ਹੈ ਫਿਰ ਆਮ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਅੱਜ ਪੁਲਿਸ ਕਿਵੇਂ ਖਲਵਾੜ ਕਰ ਰਹੀ ਹੈ ਉਹ ਆਪਾਂ ਸਾਰੇ ਸਮਝ ਸਕਦੇ ਐਫ ਆਈ ਆਰ ਕੀ ਘੰਟਾ ਕਰਦੀ ਦਰਸ਼ਨੀ ਦਿਉੜੀ ਦੇ ਬਾਹਰ ਸੁਖਬੀਰ ਸਿੰਘ ਬਾਦਲ ਸਾਬਕਾ ਉਪ ਮੁੱਖ ਮੰਤਰੀ ਪੰਜਾਬ ਵੱਲੋਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਵੱਲੋਂ ਲਗਾਈ ਹੋਈ ਧਾਰਮਿਕ ਸਜ਼ਾ ਨੂੰ ਪੂਰੀ ਕਰਨ ਲਈ ਘੰਟਾ ਕਰ ਗੇਟ ਦੇ ਬਾਹਰ ਮੌਜੂਦ ਸਨ ਕੀ ਸ੍ਰੀ ਦਰਬਾਰ ਸਾਹਿਬ ਨੂੰ ਦਰਸ਼ਨ ਕਰਨ ਨੂੰ ਜਾ ਰਹੀ ਸੰਗਤ ਵਿੱਚੋਂ ਅਚਾਨਕ ਇੱਕ ਵਿਅਕਤੀ ਆਪਦਾ ਪਿਸਤੌਲ ਕੱਢ ਕੇ ਹਮਲਾ ਕਰਨ ਲੱਗਾ ਸੀ ਇਹ ਨਹੀਂ ਲਿਖਿਆ ਕਿ ਹਮਲਾ ਹੋਇਆ ਬੜਾ ਵੱਡਾ ਅੰਤਰ ਆ ਜਾਂਦਾ ਹੈ ਕਿਸੇ ਚੀਜ਼ ਦੀ ਇੰਟੈਂਸ਼ਨ ਹੋਣਾ ਤੇ ਕਿਸੇ ਚੀਜ਼ ਨੂੰ ਅੰਜਾਮ ਦੇਣਾ ਇਹ ਬਹੁਤ ਵੱਡਾ ਅੰਤਰ ਕਾਨੂੰਨ ਦੇ ਵਿੱਚ ਹੈ ਹਮਲਾ ਕਰਨ ਲੱਗਾ ਸੀ ਤੇ ਹਮਲਾ ਕੀਤਾ ਦੇ ਵਿੱਚ ਬੜਾ ਵੱਡਾ ਅੰਤਰ ਹੈ ਜਿਸ ਉੱਪਰ ਸੁਰੱਖਿਆ ਲਈ ਤਾਇਨਾਤ ਕਰਮਚਾਰੀਆਂ ਨੇ ਬੜੀ ਮੁਸਤੈਤੀ ਨਾਲ ਕੰਮ ਕਰਦਿਆਂ ਝਟ ਹੀ ਕਾਬੂ ਪਾ ਲਿਆ ਅਤੇ ਗੁੱਥਮ ਗੁੱਥੀ ਵਿੱਚ ਉਸ ਪਿਸਤੌਲ ਵਿੱਚੋਂ ਇੱਕ ਹਵਾਈ ਫਾਇਰ ਵੀ ਹੋ ਗਈ। ਕਹਿੰਦੇ ਜੀ ਜਦੋਂ ਉਹਦੇ ਤੇ ਸਿਕਿਉਰਿਟੀ ਸਟਾਫ ਨੇ ਪਹਿਲੀ ਗੱਲ ਤਾਂ ਮੈਂ ਇਹ ਕਰਦਿਆਂ ਕਿ ਉਹ ਅੰਮ੍ਰਿਤਸਰ ਪੁਲਿਸ ਦੇ ਜਿਹੜੇ 175 ਇਹ ਕਹਿੰਦੇ ਬੰਦੇ ਲਾਏ ਸੀ ਪਹਿਲਾਂ ਤਾਂ ਉਹ ਕਿਸੇ ਕੈਮਰੇ 'ਚ ਨਜ਼ਰ ਨਹੀਂ ਆਉਂਦੇ ਉਹਨਾਂ ਵਿੱਚੋਂ ਕੋਈ ਨਹੀਂ ਸੀ। 25 ਸਾਲ ਪੁਰਾਣਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਇੱਕ ਜਿਹੜਾ ਪੀਐਸਓ ਜਸਬੀਰ ਸਿੰਘ ਚੱਲਦਾ ਉਹਨੇ ਆਪਣੀ ਜਾਨ ਤੇ ਖੇਡ ਕੇ ਬਚਾਇਆ। ਇਹਦੇ 'ਚ ਪੰਜਾਬ ਪੁਲਿਸ ਕੋਈ ਕ੍ਰੈਡਿਟ ਨਹੀਂ ਲੈ ਸਕਦੀ। ਹੁਣ ਉਹ ਕਹਿੰਦੇ ਜੀ ਚਾਹੀ ਕਾਬੂ ਪਾ ਲਿਆ ਗੁੱਥਮ ਗੁੱਥੀ ਵਿੱਚ ਉਸ ਪਿਸਤੌਲ ਵਿੱਚੋਂ ਇੱਕ ਹਵਾਈ ਫਾਇਰ ਵੀ ਹੋ ਗਿਆ ਉਹ ਕਹਿੰਦੇ ਜੀ ਜਦੋਂ ਉਹਨੂੰ ਕਾਬੂ ਪਾ ਲਿਆ ਉਹਦੀ ਗੁੱਥਮ ਗੁੱਥੀ ਹੋਣ ਲੱਗ ਗਈ ਤੇ ਇੱਕ ਹਵਾਈ ਫਾਇਰ ਵੀ ਚੱਲ ਗਿਆ ਹਾਲਾਂਕਿ ਹਰ ਬੰਦੇ ਨੇ ਦੇਖਿਆ ਯਾਰ ਸ਼ਰਮ ਹੋਣੀ ਚਾਹੀਦੀ ਅੰਮ੍ਰਿਤਸਰ ਪੁਲਿਸ ਨੂੰ ਇਸ ਐਫ ਆਈ ਆਰ ਤੇ ਬੱਚੇ ਬੱਚੇ ਨੇ ਦੇਖਿਆ ਕਿ ਪਹਿਲਾਂ ਉਹਨੇ ਗੋਲੀ ਚਲਾਈ ਗੋਲੀ ਚਲਾਉਣ ਤੋਂ ਬਾਅਦ ਗੁੱਥਮ-ਕੁੱਥੀ ਹੁੰਦੇ ਆ ਉਹ ਇਹ ਕਹਿੰਦੇ ਆ ਜੀ ਕਿ ਗੁੱਥਮ-ਕੁੱਥੀ ਹੁੰਦਿਆਂ ਹਵਾਈ ਫਾਇਰ ਚੱਲ ਗਿਆ ਹੁਣ ਇਹਦੇ ਇਸ ਮੁਤਾਬਕ ਤਾਂ ਗੁੱਥਮ-ਕੁੱਥੀ ਹੁੰਦਿਆਂ ਹੋ ਸਕਦਾ ਜਸਵੀਰ ਸਿੰਘ ਤੋਂ ਹੀ ਚੱਲ ਗਿਆ ਹੋਵੇ ਕਿਸੇ ਤੋਂ ਵੀ ਚੱਲ ਸਕਦਾ ਗੁੱਥਮ-ਕੁੱਥੀ ਹੁੰਦਿਆਂ ਇਹ ਤਾਂ ਨਰੈਣ ਚੌੜੇ ਨੂੰ ਤਾਂ ਕਲੀਨ ਚਿੱਟ ਦੇ ਦਿੱਤੀ ਇਹਨਾਂ ਨੇ ਹਵਾਈ ਫਾਇਰ ਨਹੀਂ ਸੀ ਨਾਲੇ ਉਹ ਦਿਓੜੀ ਦੇ ਵਿੱਚ ਫਾਇਰ ਅੱਜ ਵੀ ਬੱਜਿਆ ਹੋਇਆ ਹੈ ਜੇ ਬੰਤੇ ਦੇ ਸਿਰ ਦੇ 4 ਫੁੱਟ ਉੱਤੋਂ ਦੀ ਫਾਇਰ ਵੱਜ ਜੇ ਤੇ ਫਿਰ ਤੁਸੀਂ ਕਿਸ ਨੂੰ ਹਵਾਈ ਫਾਇਰ ਕਹੋਗੇ ਦੂਜਾ ਫਾਇਰ ਕਿਹਨੂੰ ਕਹੋਂਗੇ ਜਿਹੜਾ ਸਿੱਧਾ ਹਿੱਕ ਚ ਵੱਜੇ ਉਹ ਉਹ ਫਾਇਰ ਹੈ ਜਾਂ ਜਿਹੜਾ ਸਿਰ ਦੇ ਵਿੱਚ ਵੱਜੇ ਉਹ ਫਾਇਰ ਹੈ ਜੇ ਸਿਰ ਤੋਂ 2 ਫੁੱਟ ਉੱਤੇ ਫਾਇਰ ਟੱਪ ਕੇ ਉਹਨੂੰ ਹਵਾਈ ਫਾਇਰ ਕਿਨ ਲੋਗੇ ਤੁਸੀਂ ਕਹਿੰਦੇ ਹਵਾਈ ਫਾਇਰ ਹੋ ਗਿਆ ਜੀ ਗੁੱਤਮ ਗੁੱਥੀ ਹੁੰਦਿਆਂ ਹਮਲਾ ਕਰਨ ਲੱਗਿਆ ਸੀ ਉਹਨੂੰ ਜਦੋਂ ਫੜਿਆ ਪੁਲਿਸ ਵਾਲਿਆਂ ਨੇ ਤੇ ਗੁੱਤਮ ਗੁੱਥੀ ਹੁੰਦਿਆਂ ਹਵਾਈ ਫਾਇਰ ਹੋ ਗਿਆ ਆ ਐਫ ਆਈ ਆਰ ਹੈ ਜਿਸ ਦਾ ਰਜਿਸਟਰ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਕਾਤਲਾਨਾ ਹਮਲਾ ਆਈਐਸਆਈ ਏਜੰਟ ਅੰਮਰਸਰ ਪੁਛਦੇ ਕੈਟ ਨਰੈਣ ਚੌੜੇ ਨੇ